ਕਿੱਦਾਂ ਦੇ ਪੇਸ਼ੈਂਟਸ ਆਉਂਦੇ ਆ? ਕਈ ਲੇਡੀਜ਼ ਜਿਹੜੀਆਂ ਨੇ ਬਿਲਕੁਲ ਨੌਲੇਜ ਨਾ ਹੋਵੇ, ਉਹ ਵੀ ਗੂਗਲ ਤੋਂ ਸਰਚ ਕੀਤਾ ਹੋਵੇ।
ਹਾਫ ਆਫ my patients ਅੱਜ ਦੀ ਡੇਟ ਵਿੱਚ ਗੂਗਲ ਤੋਂ ਮੈਡੀਕੇਸ਼ਨਸ ਲੈ ਕੇ ਆ ਰਹੇ ਨੇ। ਗੂਗਲ ਤੋਂ ਜੇ ਨਹੀਂ ਲੈ ਰਹੇ ਤਾਂ ਕੀ ਹੁੰਦਾ ਹੈ ਕਿ ਫੈਮਿਲੀ ਵਿੱਚ ਕਿਸੇ ਵੱਡੇ ਨੂੰ ਬਲੱਡ ਪ੍ਰੈਸ਼ਰ ਸੀਗਾ, ਉਹਦੀ ਦਵਾਈ ਸ਼ੇਅਰ ਕਰ ਰਹੇ ਨੇ। ਵਿਮਨ ਨੂੰ ਆਪਣੀ ਹੈਲਥ ਲਈ ਅੱਛੀ ਰੱਖਣ ਲਈ, ਬਹੁਤ ਇਗਨੋਰਡ ਰੱਖਦੀ ਹੈ ਹੈਲਥ, because ਸਾਰਾ ਦਿਨ ਆਪਾਂ, ਉਹ ਮਦਰ ਹੋਵੇ, ਉਹ ਹਾਊਸ ਵਾਈਫ ਹੋਵੇ, ਉਹ ਇੱਕ ਪ੍ਰੋਫੈਸ਼ਨਲ ਹੋਵੇ, she doesn't take care of her health in any way. ਪਹਿਲੇ ਤਾਂ ਸਭ ਤੋਂ ਰੈਗੂਲਰ ਹੈਲਥ ਚੈੱਕਅਪਸ ਕਰਵਾਉਣੇ ਚਾਹੀਦੇ ਹੈ। ਜੇ ਫੈਮਿਲੀਜ਼ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ ਬਲੱਡ ਪ੍ਰੈਸ਼ਰ ਦੀ, ਕੋਲੈਸਟਰੋਲ ਦੀ, ਸ਼ੂਗਰ ਦੀ, ਤਾਂ ਥੋੜਾ ਫ੍ਰੀਕੁਐਂਸੀ ਵਧਾ ਦਿਓ, ਦੋ ਵਾਰੀ ਕਰੋ ਟੈਸਟ। ਬਹੁਤ ਸਾਰੀਆਂ ਫੀਮੇਲਸ ਜੋ ਮੇਰੇ ਕੋਲ ਅੱਜ OPD ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਬਲੱਡ ਪ੍ਰੈਸ਼ਰ ਹਾਈ ਹੈ। ਜਦੋਂ ਆਉਂਦੀਆਂ ਨੇ, ਉਹਨਾਂ ਦਾ ਬਲੱਡ ਪ੍ਰੈਸ਼ਰ is 170 ਉੱਪਰ ਵਾਲਾ, 180, ਐਂਡ ਸਿੰਪਟਮ ਹੁੰਦਾ ਨਹੀਂ ਹੈ ਕੋਈ ਵੀ, ਐਂਡ ਉਦੋਂ ਤੱਕ ਬਹੁਤ ਸਾਰੇ ਆਰਗਨਸ ਖਰਾਬ ਹੋ ਚੁੱਕੇ ਹੁੰਦੇ ਨੇ, ਸਪੈਸ਼ਲੀ ਦਾ ਕਿਡਨੀ। ਡਾਕਟਰ ਆਖਿਰ ਪੜ੍ਹੇ ਲਿਖੇ ਨੇ, ਕਿਸੇ ਚੀਜ਼ ਤੇ ਕਿਸੇ ਪ੍ਰੋਫੈਸ਼ਨ ਵਿੱਚ ਇਸ ਲਈ ਬੈਠੇ ਨੇ because they know better than the layman. They are doctors for a reason. ਤਾਂ ਜੇ ਗੋਲੀ ਵੀ ਲਗਾਣੀ ਹੈ ਜਾਂ ਲੱਗਣੀ ਹੈ ਗੋਲੀ, ਤਾਂ you should take a proper guidance, not from anywhere.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲੁਧਿਆਣਾ ਟਾਈਮਜ਼, ਮੈਂ ਹਾਂ ਪ੍ਰਬਲੀਨ ਕੌਰ। ਵੂਮਨਸ ਡੇ ਤੇ ਸਪੈਸ਼ਲੀ ਹਰ ਇੱਕ ਜਗ੍ਹਾ ਦੇ ਉੱਤੇ ਬਹੁਤ ਸਾਰੇ ਇਵੈਂਟਸ ਤਾਂ ਤੁਸੀਂ ਦੇਖੇ ਹੋਣਗੇ, ਪਰ ਇੱਕ ਇਹੋ ਜਿਹਾ ਇਵੈਂਟ ਜਿੱਥੇ ਕਿ ਅਸੀਂ ਪਹੁੰਚੇ ਹਾਂ ਔਰ ਉੱਥੇ ਸਪੈਸ਼ਲਿਸਟ ਪਹੁੰਚੇ ਨੇ, ਜਿਨ੍ਹਾਂ ਨਾਲ ਮੁਲਾਕਾਤ ਤੁਹਾਡੀ ਕਰਵਾਵਾਂਗੇ। ਡਾਕਟਰ ਸਵਾਤੀ ਨੇ, ਜਿਹੜੇ ਕਿ ਫਿਜ਼ੀਸ਼ੀਅਨ ਨੇ, ਹਾਰਟ ਸਪੈਸ਼ਲਿਸਟ ਨੇ। ਬਹੁਤ ਸਾਰੀਆਂ ਲੇਡੀਜ਼ ਨੂੰ ਪ੍ਰੋਬਲਮ ਆਉਂਦੀਆਂ ਨੇ ਹਾਰਟ ਦੇ ਰਿਲੇਟਡ ਔਰ ਕੰਮਾਂ ਕਾਰਾਂ 'ਚ ਇੰਨੇ ਕੁ ਬਿਜ਼ੀ ਹੋ ਜਾਂਦੇ ਔਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਨੂੰ ਕੋਈ ਪ੍ਰੋਬਲਮ ਵੀ ਸ਼ੁਰੂ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਵੂਮਨਸ ਡੇ ਤੇ ਸਪੈਸ਼ਲੀ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਔਰਤਾਂ ਨੂੰ ਜਿਹੜੀਆਂ ਕਿ ਆਪਣੇ ਘਰ ਸੰਭਾਲਦੀਆਂ, ਆਪਣੇ ਕੰਮ ਸੰਭਾਲਦੀਆਂ ਨੇ ਔਰ ਫਿਰ ਆਪਣੀ ਹੈਲਥ ਨੂੰ ਪਿੱਛੇ ਛੱਡ ਦਿੰਦੀਆਂ ਨੇ?
Thank you ਪਹਿਲੇ ਤਾਂ ਤੁਹਾਡਾ ਕਿ ਮੈਨੂੰ ਇਸ ਇਵੈਂਟ ਤੇ ਤੁਸੀਂ ਇਨਵਾਈਟ ਕੀਤਾ ਕਿ ਮੈਂ ਵਿਮਨ ਨੂੰ ਬਹੁਤ ਚੀਜ਼ਾਂ ਦੱਸ ਸਕਾਂ। ਵਿਮਨ ਨੂੰ ਆਪਣੀ ਹੈਲਥ ਲਈ ਅੱਛੀ ਰੱਖਣ ਲਈ, ਬਹੁਤ ਇਗਨੋਰਡ ਰੱਖਦੀ ਹੈ ਹੈਲਥ, because ਸਾਰਾ ਦਿਨ ਆਪਾਂ, ਉਹ ਮਦਰ ਹੋਵੇ, ਉਹ ਹਾਊਸ ਵਾਈਫ ਹੋਵੇ, ਉਹ ਇੱਕ ਪ੍ਰੋਫੈਸ਼ਨਲ ਹੋਵੇ, she doesn't take care of her health in any way. ਪਹਿਲੇ ਤਾਂ ਸਭ ਤੋਂ ਰੈਗੂਲਰ ਹੈਲਥ ਚੈੱਕਅਪਸ ਕਰਵਾਉਣੇ ਚਾਹੀਦੇ ਹੈ। Age is no bar. Right from 15 ਤੋਂ 16 ਸਾਲ ਦੀ ਉਮਰ ਤੋਂ ਹੈਲਥ ਚੈੱਕਅਪ ਸਾਲ ਵਿੱਚ ਇੱਕ ਵਾਰੀ ਆਪਣੇ ਪ੍ਰੋਪਰ ਬਲੱਡ ਟੈਸਟ ਕਰਾਉਣ, ਜ਼ਰੂਰ ਕਰਾਉਣ। ਜੇ ਫੈਮਿਲੀਜ਼ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੈ ਬਲੱਡ ਪ੍ਰੈਸ਼ਰ ਦੀ, ਕੋਲੈਸਟਰੋਲ ਦੀ, ਸ਼ੂਗਰ ਦੀ, ਤਾਂ ਥੋੜਾ ਫ੍ਰੀਕੁਐਂਸੀ ਵਧਾ ਦਿਓ, ਦੋ ਵਾਰੀ ਕਰੋ ਟੈਸਟ, ਰਾਈਟ? Because ਜੇ ਆਪਾਂ ਰੈਗੂਲਰ ਰਵਾਂਗੇ ਸ਼ੁਰੂ ਤੋਂ ਹੀ, ਆਪਣੇ ਇੰਡੀਆ ਵਿੱਚ ਜਾਂ ਪੰਜਾਬ ਵਿੱਚ ਬਿਲਕੁਲ ਇਹ ਕਲਚਰ ਨਹੀਂ ਹੈ ਕਿ ਵਿਮਨ ਆਪਣੀ ਹੈਲਥ ਨੂੰ ਟੇਕ ਕੇਅਰ ਕਰੇ। ਤਾਂ ਉਹ ਪਿਊਬਰਟਲ ਚੇਂਜਸ ਹੋਣ, ਉਹ ਮੈਰਿਟਲ ਚੇਂਜਸ ਹੋਣ, ਉਹ ਆਫਟਰ ਅ ਬੇਬੀ ਚੇਂਜਸ ਹੋਣ, ਪ੍ਰੋਫੈਸ਼ਨਲ ਚੇਂਜਸ ਹੋਣ, ਡੋਮੈਸਟਿਕ ਚੇਂਜਸ ਹੋਣ, ਆਲ ਸਾਰਾ ਕੁਝ ਲਿੰਕਡ ਹੈ। ਜਿਹੜੀ ਹਾਰਟ ਦੀ ਹੈਲਥ ਹੈ, ਹਾਰਟ ਅਟੈਕਸ ਹੋਣੇ ਜਾਂ ਕੋਲੈਸਟਰੋਲ ਵਧਣਾ ਜਾਂ ਬਲੱਡ ਪ੍ਰੈਸ਼ਰ ਹੋਣਾ, it is all because ignorance ਹੈ। ਬਹੁਤ ਸਾਰੀਆਂ ਫੀਮੇਲਸ ਜੋ ਮੇਰੇ ਕੋਲ ਅੱਜ OPD ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਬਲੱਡ ਪ੍ਰੈਸ਼ਰ ਹਾਈ ਹੈ। ਜਦੋਂ ਆਉਂਦੀਆਂ ਨੇ, ਉਹਨਾਂ ਦਾ ਬਲੱਡ ਪ੍ਰੈਸ਼ਰ is 170 ਉੱਪਰ ਵਾਲਾ, 180, ਐਂਡ ਸਿੰਪਟਮ ਹੁੰਦਾ ਨਹੀਂ ਹੈ ਕੋਈ ਵੀ, ਐਂਡ ਉਦੋਂ ਤੱਕ ਬਹੁਤ ਸਾਰੇ ਆਰਗਨਸ ਖਰਾਬ ਹੋ ਚੁੱਕੇ ਹੁੰਦੇ ਨੇ, ਸਪੈਸ਼ਲੀ ਦਾ ਕਿਡਨੀਜ਼। ਤਾਂ ਮੈਂ ਇਹੀ ਕਹੂੰਗੀ ਕਿ ਰੈਗੂਲਰ ਹੈਲਥ ਚੈੱਕਅਪਸ, ਬਹੁਤ ਅੱਛੀ ਡਾਈਟ ਲੈਣ, ਆਪਣੇ ਆਪ ਦਾ ਜਿਵੇਂ ਆਪਣੇ male members of the family ਦਾ ਖਿਆਲ ਰੱਖਦੀਆਂ ਹੈ, ਆਪਣਾ ਖਿਆਲ ਇਕੁਅਲੀ ਰੱਖਣ।
Exercise plays a very important role. ਤੁਸੀਂ ਬਾਹਰ ਨਹੀਂ ਜਾ ਸਕਦੇ, ਜੇ ਕੋਈ ਵਾਕ ਨਹੀਂ ਕਰ ਸਕਦੇ, ਸਾਈਕਲਿੰਗ ਨਹੀਂ ਕਰ ਸਕਦੇ, ਜਿਮਿੰਗ ਨਹੀਂ ਕਰ ਸਕਦੇ, ਤੁਸੀਂ ਮੈਡੀਟੇਸ਼ਨ ਕਰੋ, ਯੋਗਾ ਕਰੋ, ਐਰੋਬਿਕਸ ਕਰੋ। ਟੀਵੀ ਤੇ ਸਭ ਕੁਝ ਅਵੇਲੇਬਲ ਹੈ ਸੋਸ਼ਲ ਮੀਡੀਆ ਦੇ ਨਾਲ। And visit to a doctor is must. Google ਨੂੰ ਸਿਰਫ ਨਾ ਫੋਲੋ ਕਰੋ, ਪ੍ਰੈਕਟੀਕਲ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰੋ। That will create a very healthy environment in all the ways.
Ma'am, ਤੁਸੀਂ ਜਿਵੇਂ ਦੱਸਿਆ ਕਿ ਜਿਵੇਂ ਆਪਣੇ ਘਰ ਦੇ ਮਰਦ ਦਾ, ਆਪਣੇ ਬੱਚਿਆਂ ਦਾ ਧਿਆਨ ਰੱਖਦੀ ਹੈ ਇੱਕ ਔਰਤ, ਜਦੋਂ ਆਪਣੇ ਆਪ ਨੂੰ ਕੋਈ ਪ੍ਰੋਬਲਮ ਹੋਵੇ, ਚਾਹੇ ਉਹਨੂੰ ਪਤਾ ਵੀ ਨਹੀਂ ਕਿ ਉਹਦਾ ਬੀਪੀ ਲੋ ਜਾ ਰਿਹਾ ਜਾਂ ਹਾਈ ਜਾ ਰਿਹਾ, ਬਸ ਉਹੀ ਸੁਣੀ ਸੁਣਾਈਆਂ ਚੀਜ਼ਾਂ, ਲਿਮਕਾ ਪੀ ਲਓ ਜੀ, ਕਾਫੀ ਪੀ ਲਓ, ਚਾਕਲੇਟ ਖਾ ਲਓ ਔਰ ਇੱਕ ਬੀਪੀ ਦੀ ਗੋਲੀ ਖਾ ਲਓ, ਸਭ ਕੁਝ ਸੈੱਟ ਹੋ ਜਾਏਗਾ। ਬਟ ਉਹ ਮੈਨੂੰ ਨਹੀਂ ਲੱਗਦਾ ਕਿ ਬੀਪੀ ਦੀ ਗੋਲੀ ਇੰਨੀ ਸੇਫ ਹੋਏਗੀ ਜਦ ਤੱਕ ਤੁਸੀਂ ਕਿਸੇ ਡਾਕਟਰ ਦੀ ਐਡਵਾਈਸ ਤੋਂ ਬਿਨਾਂ ਉਹਨੂੰ ਖਾਓ।
ਬਿਲਕੁਲ ਮੈਮ, ਤੁਸੀਂ ਬਿਲਕੁਲ ਸਹੀ ਕਹੀ ਇਹ ਗੱਲ। ਔਰ ਇਹ ਵੀ ਜ਼ਰੂਰੀ ਹੈ ਕਿ ਜੇ ਤੁਹਾਡਾ ਬੀਪੀ ਵਧਿਆ ਹੈ, ਤੁਸੀਂ ਘਰੇ ਮਸ਼ੀਨ ਰੱਖੀ ਹੈ, ਬੀਪੀ ਵਧਿਆ ਹੈ ਤੇ ਤੁਸੀਂ ਸਿਰਫ ਉਸ ਸਪੈਸੀਫਿਕ ਪੁਆਇੰਟ ਲਈ ਬੀਪੀ ਦੀ ਗੋਲੀ ਲੈ ਲਈ ਹੈ, that will never work, ਕਿਉਂਕਿ ਇੱਕ ਦਿਨ ਤਾਂ ਉਹ ਬੀਪੀ ਠੀਕ ਰਹੇਗਾ, ਜ਼ਿਆਦਾ ਤੋਂ ਜ਼ਿਆਦਾ 2 ਦਿਨ ਠੀਕ ਰਹੇਗਾ। ਉਸ ਤੋਂ ਬਾਅਦ 10 ਦਿਨ ਫੇਰ ਤੁਹਾਡਾ ਬੀਪੀ ਜੇ ਨਾਰਮਲ ਵੀ ਹੈ ਜਾਂ ਹਾਇਰ ਸਾਈਡ ਤੇ, ਕਈ ਵਾਰੀ ਬਹੁਤ ਸਾਰੇ ਪੇਸ਼ੈਂਟਸ ਵਿੱਚ ਇਹ ਪਤਾ ਹੀ ਨਹੀਂ ਹੁੰਦਾ ਕਿ ਬੀਪੀ ਹਾਈ ਹੈ, ਉਨੀ ਦੇਰ 'ਚ ਉਹਨੇ ਤੁਹਾਡੇ ਕਿਡਨੀ ਤੇ ਅਸਰ ਕਰ ਦੇਣਾ ਹੈ, ਤੁਹਾਡੇ ਬ੍ਰੇਨ ਤੇ ਅਸਰ ਕਰ ਦੇਣਾ ਹੈ, ਤੁਹਾਡੇ ਹਾਰਟ ਤੇ ਅਸਰ ਕਰ ਦੇਣਾ ਹੈ। ਸੋ ਡਾਕਟਰ ਨੂੰ ਮਿਲਣ ਦਾ ਸਿਰਫ ਮੇਰੇ ਮਾਈਂਡਸੈਟ ਦੇ ਨਾਲ ਇਹ ਰੂਲ ਹੈ ਕਿ ਇੱਕ ਪ੍ਰੋਪਰ ਮੈਡੀਕੇਸ਼ਨ, ਡਾਕਟਰ ਆਖਿਰ ਪੜ੍ਹੇ ਲਿਖੇ ਨੇ, ਕਿਸੇ ਚੀਜ਼ ਤੇ ਕਿਸੇ ਪ੍ਰੋਫੈਸ਼ਨ ਵਿੱਚ ਇਸ ਲਈ ਬੈਠੇ ਨੇ because they know better than the layman. They are doctors for a reason. ਤਾਂ ਜੇ ਗੋਲੀ ਵੀ ਲਗਾਣੀ ਹੈ ਜਾਂ ਲੱਗਣੀ ਹੈ ਗੋਲੀ, ਤਾਂ you should take a proper guidance, not from anywhere.
ਕਿੱਦਾਂ ਦੇ ਪੇਸ਼ੈਂਟਸ ਆਉਂਦੇ ਆ? ਕਈ ਲੇਡੀਜ਼ ਜਿਹੜੀਆਂ ਨੇ ਬਿਲਕੁਲ ਨੌਲੇਜ ਨਾ ਹੋਵੇ, ਉਹ ਵੀ ਗੂਗਲ ਤੋਂ ਸਰਚ ਕੀਤਾ ਹੋਵੇ। ਕੋਈ ਪੇਸ਼ੈਂਟ ਇੱਦਾਂ ਦੀ ਕੋਈ ਇਨਸੀਡੈਂਟ ਸ਼ੇਅਰ ਕਰਨਾ ਚਾਹੁੰਦੇ ਹੋ ਜਿਹੜੇ ਕਿ ਤੁਹਾਨੂੰ ਲੱਗਦਾ ਹੋਵੇ ਕਿ ਇੰਨਾ ਲੈਵਲ ਵੱਧ ਗਿਆ ਸੀ ਔਰ ਉਸ ਤੋਂ ਬਾਅਦ ਡਾਕਟਰਸ ਦੇ ਕੋਲ ਜਿਹੜੀ ਐਡਵਾਈਸ ਵਾਸਤੇ ਆਉਂਦੇ ਆ?
ਹਾਂਜੀ ਮੈਮ, ਬਿਲਕੁਲ। Half of my patients ਅੱਜ ਦੀ ਡੇਟ ਵਿੱਚ ਗੂਗਲ ਤੋਂ ਮੈਡੀਕੇਸ਼ਨਸ ਲੈ ਕੇ ਆ ਰਹੇ ਨੇ। ਗੂਗਲ ਤੋਂ ਜੇ ਨਹੀਂ ਲੈ ਰਹੇ ਤਾਂ ਕੀ ਹੁੰਦਾ ਹੈ ਕਿ ਫੈਮਿਲੀ ਵਿੱਚ ਕਿਸੇ ਵੱਡੇ ਨੂੰ ਬਲੱਡ ਪ੍ਰੈਸ਼ਰ ਸੀਗਾ, ਉਹਦੀ ਦਵਾਈ ਸ਼ੇਅਰ ਕਰ ਰਹੇ ਨੇ, right? That is very wrong. Prescription ਤੁਹਾਡੀ ਅਲੱਗ ਹੋਏਗੀ, ਮੇਰੀ ਅਲੱਗ ਹੋਏਗੀ। It depends on your body language, ਤੁਹਾਨੂੰ ਕਿਹੜੀ ਦਵਾਈ ਕੰਮ ਕਰੇਗੀ, ਕਿਹੜੀ ਸੂਟ ਕਰੇਗੀ, ਕਿਹੜੀ ਤੁਹਾਡੀ ਕਿਡਨੀ ਨੂੰ ਖਰਾਬ ਕਰ ਰਹੀ ਹੈ, ਕਿਹੜੀ ਨਹੀਂ ਕਰ ਰਹੀ ਹੈ। It depends on your body language and body system. ਤੁਹਾਡਾ ਹਰ ਬੰਦਾ ਇਨਸਾਨ, ਹਰ ਇਨਸਾਨ ਪਰਮਾਤਮਾ ਨੇ ਅਲੱਗ ਬਣਾਇਆ ਹੈ। ਸੋ ਮੈਡੀਸਿਨ ਵੀ ਹਰ ਇੱਕ ਲਈ ਡਿਫਰੈਂਟ ਹੋਏਗੀ। ਕਈ ਵਾਰੀ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੀ, ਕਈਆਂ ਨੂੰ ਡਾਇਬਟਿਕਸ ਵਿੱਚ ਦਵਾਈ ਬਹੁਤ ਸੋਚ ਸਮਝ ਕੇ ਦੇਣੀ ਹੁੰਦੀ ਹੈ, ਕਿਉਂਕਿ ਆਲਰੇਡੀ ਡਾਇਬਟੀਜ਼ ਦੇ ਪੇਸ਼ੈਂਟਸ ਦੇ ਵਿੱਚ ਬਲੱਡ ਪ੍ਰੈਸ਼ਰ ਵੀ ਹੋ ਸਕਦਾ ਹੈ, ਤਾਂ ਉਹਨਾਂ ਦੀਆਂ ਕਿਡਨੀ ਸੇਵ ਕਰਨੀਆਂ ਹੁੰਦੀਆਂ, ਹਾਰਟ ਸੇਵ ਕਰਨਾ ਹੁੰਦਾ ਹੈ, ਉਸ ਹਿਸਾਬ ਨਾਲ ਦੇਖ ਕੇ ਦਵਾਈ ਦੇਣੀ ਹੁੰਦੀ ਹੈ। So always take a proper guidance. ਇੱਕ ਦੂਜੇ ਦੀ ਮੈਡੀਸਿਨ ਸ਼ੇਅਰ ਨਹੀਂ ਕਰਨੀ ਚਾਹੀਦੀ। And mostly half of the patients are like this only. ਤੇ ਅਸੀਂ ਲੈਂਡ ਅਪ ਕਰਦੇ ਹਾਂ, then they come to us and we are blamed as doctors ਕਿ ਡਾਕਟਰ ਨੇ ਵਧੀਆ ਦਵਾਈ ਨਹੀਂ ਦਿੱਤੀ, ਇਸ ਲਈ ਬੀਪੀ ਕੰਟਰੋਲ ਹੀ ਨਹੀਂ ਹੋ ਰਿਹਾ। ਉਹ 10 ਸਾਲ ਦਾ ਅਨਕੰਟਰੋਲਡ ਬੀਪੀ ਇੱਕ ਦਵਾਈ ਨਾਲ ਕਿਵੇਂ ਕੰਟਰੋਲ ਹੋ ਜਾਏਗਾ? I humbly say this.
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ? ਬਹੁਤ ਸਾਰੇ ਟੌਪਿਕਸ, ਬਹੁਤ ਸਾਰੇ ਕੁਐਸਚਨਸ ਉਹਨਾਂ ਦੇ ਵੀ ਹੋਣਗੇ, ਉਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਗੇ। ਅਸੀਂ ਫਿਰ ਮੁਲਾਕਾਤ ਕਰਾਂਗੇ ਤੁਹਾਡੇ ਨਾਲ। ਅੱਜ ਦੇ ਦਿਨ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
A very happy Women's Day to all the women there. ਜਿਹੜੀਆਂ ਲੇਡੀਜ਼ ਹੈ, ਉਹ ਮੈਂ ਕਦੀ ਨਹੀਂ ਕਹੂੰਗੀ ਕਿ ਮੇਲਸ ਤੋਂ ਬੈਟਰ ਹੈ ਜਾਂ ਮੇਲਸ ਲੇਡੀਜ਼ ਤੋਂ ਬੈਟਰ ਹੈ। We should be treated as humans. ਪਰਮਾਤਮਾ ਨੇ ਆਪਾਂ ਨੂੰ ਇਨਸਾਨ ਬਣਾਇਆ ਹੈ। We are all equal, but take care of your health, heart health, mental health, physical health. Health is wealth and it will always be a greatest wealth for you. Thank you. ਸਤਿ ਸ਼੍ਰੀ ਅਕਾਲ।
ਮੈਮ ਨੇ ਬਹੁਤ ਸੋਹਣੇ ਤਰੀਕੇ ਨਾਲ ਐਂਡ ਕਰਤਾ, ਹੈਲਥ is wealth, ਤੇ ਵੈਲਥ ਜਿਹੜੀ ਹੈ ਤੁਹਾਡੇ ਹਮੇਸ਼ਾ ਨਾਲ ਰਹੇਗੀ। ਕਹਿੰਦੇ ਪੈਸਾ ਕਮਾ ਕੇ ਵੀ ਤੁਸੀਂ ਨਾਲ ਨਹੀਂ ਲੈ ਕੇ ਜਾ ਸਕਦੇ, ਪਰ ਜੇ ਤੁਸੀਂ ਤੰਦਰੁਸਤ ਹੋ ਤਾਂ ਤੁਸੀਂ ਉਹ ਆਪਣੇ ਬੱਚਿਆਂ ਦੇ ਨਾਲ ਆਪਣੀ ਲਾਈਫ ਦੀ ਸਪੈਨ ਜਿਹੜੀ ਹੈ ਹੋਰ ਵੀ ਇੰਜੋਏ ਕਰ ਸਕਦੇ ਹੋ। ਤਾਂ ਜਿਵੇਂ ਮੈਮ ਨੇ ਦੱਸਿਆ ਕਿ ਬਹੁਤ ਸਾਰੀ ਲੇਡੀਜ਼ ਜਿਹੜੀਆਂ ਨੇ ਇਹਨਾਂ ਕੋਲ ਉਸ ਸਟੇਜ ਤੇ ਆਉਂਦੀਆਂ ਨੇ ਜਿਨ੍ਹਾਂ ਦੀ ਪ੍ਰੋਬਲਮ ਇੰਨੀ ਕੁ ਵੱਧ ਜਾਂਦੀ ਹੈ ਤੇ ਉਹਨਾਂ ਨੂੰ ਜਿਹੜਾ ਇਲਾਜ ਹੈ ਉਹ ਸਿਰਫ ਇੱਕ ਦਿਨ ਦੇ ਵਿੱਚ ਸਹੀ ਹੋਣ ਦਾ ਚਾਹੀਦਾ, ਬਿਲਕੁਲ ਨਹੀਂ ਹੈ। ਕੋਈ ਦਵਾਈ ਇੱਕ ਜਾਦੂ ਨਹੀਂ ਹੁੰਦੀ, ਉਸ ਨੂੰ ਸਮਾਂ ਲੱਗਦਾ ਹੈ। ਜੇ ਤੁਹਾਡੀ ਬਿਮਾਰੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਉਸ ਨੂੰ ਕਿਵੇਂ ਠੀਕ ਕਰਨਾ ਉਹ ਡਾਕਟਰਸ ਦੇ ਉੱਤੇ ਡਿਪੈਂਡ ਕਰਦਾ ਹੈ। ਤੇ ਆਪਣੀ ਕੰਸਲਟੈਂਸੀ ਜਿਹੜੀ ਹੈ ਟਾਈਮਲੀ ਦਿਖਾਇਆ ਕਰੋ। 6 ਮੰਥਸ ਦੇ ਵਿੱਚ ਜਿਵੇਂ ਮੈਮ ਨੇ ਦੱਸਿਆ ਕਿ ਟੈਸਟ ਹੋਣੇ ਬਿਲਕੁਲ ਜ਼ਰੂਰੀ ਨੇ, ਉਸ ਦੇ ਉੱਤੇ ਧਿਆਨ ਦਿੱਤਾ ਜਾਵੇ, ਕਿਉਂਕਿ ਜੇ ਸਰੀਰ ਤੁਹਾਡਾ ਠੀਕ ਰਹੇਗਾ ਤਾਂ ਤੁਸੀਂ ਆਪਣੇ ਆਪ ਤੰਦਰੁਸਤ ਵੀ ਰਹੋਗੇ, ਨਾਲ ਆਪਣੀ ਫੈਮਿਲੀ ਨੂੰ ਵੀ ਠੀਕ ਰੱਖ ਸਕਦੇ ਹੋ। ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ Ludhiana Times.